ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਮਿੱਤਰੋ? ਹੋਪ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਅਸੀਂ ਆਏ ਸੀਗੇ ਮੋਟਰ ਤੇ ਸ਼ੂਟ ਕਰਨ ਵੀਰੇ ਦਾ। ਵੀਰਾ ਕਹਿੰਦਾ ਵਾ ਵੀ ਅਸੀਂ ਸ਼ੂਟ ਕਰਨਾ ਆ, ਥੋੜਾ ਜਿਹਾ ਮਤਲਬ ਦੇਸੀ ਟੱਚ ਸ਼ੂਟ ਕਰਨਾ ਆ। ਤੇ ਵੀਰਾ ਕਹਿੰਦਾ ਵੀ ਦੇਖਦੇ ਆ ਕੀ ਬਣਦਾ। ਵੀਰੇ ਕਿਵੇਂ ਆ ਫਿਰ, ਫੀਲ ਗੁੱਡ ਆ?
ਪੂਰਾ ਐਨ।
ਮੈਂ ਕਹਿੰਦਾ ਸਾਡਾ ਉਹ ਜਗ੍ਹਾ ਤੇ ਸਾਡਾ ਐਕਸੀਡੈਂਟ ਵੀ ਹੋ ਗਿਆ ਸੀਗਾ। ਆਹ ਜੋਤ ਭਰਾ ਆਪਣਾ ਛੋਟਾ ਲੈ ਆ ਇਹ ਆਏ ਹੋਏ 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 ਹੋਏ।
ਇੱਥੇ ਵੀ ਬਾਈ ਗਿਰਿਆ ਸਿਰਾ।
ਬਾਕੀ ਇਹ ਤਾਂ ਸ਼ੂਟ ਚੱਲ ਰਿਹਾ ਵਾ ਵਧੀਆ। ਬਾਕੀ ਮੋਟਰ ਤੇ ਆ ਜਾਓ ਵੀ ਮਿੱਤਰੋ, ਤੁਹਾਨੂੰ ਮਿਲਾਉਣਾ ਅੱਗੇ ਨਾਲ ਦੇ ਨਾਲ ਤੁਹਾਨੂੰ ਦਿਖਾਉਣੇ ਆ ਕਿਵੇਂ ਆ ਕਿਵੇਂ ਨਹੀਂ।
ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ ਨਾਲ ਦੇ ਨਾਲ।
ਸਾਰਾ ਕੰਮ ਓਕੇ ਆ। ਮੋਟਰ ਚੱਲਦੀ ਪਈ ਆ, ਚੈੱਕ ਕਰੋ।
ਆਇਆ ਕਰ, ਸ਼ਾਟ ਲੈ ਲਈਏ ਆਪਾਂ ਇੱਕ ਦੋ।
ਸ਼ਾਰਟ ਲੈ ਲਈ ਆਪਾਂ ਇੱਕ ਦੋ, ਫਿਰ ਤੁਹਾਨੂੰ ਮਿਲਦੇ ਆ। ਬਾਕੀ ਮੌਸਮ ਸਿਰਾ ਅੱਜ, ਵਿਊ ਓਕੇ, ਠੰਡਾ ਮੌਸਮ ਆ, ਜੀ ਲੱਗ ਰਿਹਾ ਪੂਰਾ ਮੋਟਰ ਤੇ ਵੀ ਅੱਜ।
ਠੰਡਾ ਮੌਸਮ ਆ। ਕਰਨ ਦੇਖ ਇੱਧਰ ਨੂੰ ਸ਼ਾਟ ਆ ਰਿਹਾ ਵਧੀਆ।
ਵਿਊ ਚੈੱਕ ਕਰੋ,
ਮੈਂ ਇੱਥੇ ਖੜਾ ਆ, ਦੇਖ ਕਹੀ ਆ ਪਈ ਆ, ਕਹੀ ਆ ਪਈ ਆ।
ਨਜ਼ਾਰਾ ਵਾਲਾ ਕੰਮ ਹੈ। ਹਾਂ।
ਵੱਟ ਤੇ ਬਹਿ ਜਾ ਬਾਈ,
ਬਾ ਦੇਖ ਤੂੰ ਹੁਣ ਮੈਂ ਇੱਥੋਂ ਪਾਣੀ ਪੀਊਂਗਾ ਐਦਾਂ, ਤੂੰ ਸਲੋ ਮੋਸ਼ਨ ਕਰਕੇ ਉਹ ਵੀਡੀਓ ਐਡਿਟ ਕਰ ਦੇ।
ਅੱਛਾ, ਫਿਰ ਅੱਗੇ? ਹਾਂ ਹਾਂ, ਠੀਕ ਆ
ਵਧੀਆ ਸ਼ਾਟ ਦੇਖ ਕਿੱਧਰ ਨੂੰ ਆਉਂਦਾ।
ਬਾਈ, ਇੱਥੋਂ ਵਿਊ ਵਧੀਆ ਆ ਜਾਣਾ ਵਾ। ਜਾਂ ਇਧਰੋਂ।
ਬਸ ਠੀਕ ਆ ਹਨਾ?
ਹਾਂ ਓਕੇ ਆ। ਹਾਂ ਨਹੀਂ, ਪਾਣੀ ਆਪਾਂ ਉੱਥੋਂ ਮੋਟਰ ਤੇ ਪੀਂਦੇ ਆ, ਉਰੇ ਨਹੀਂ ਪੀਣਾ।
ਹਾਂ
ਮੋਟਰ ਤੇ ਭਰਦੇ ਆ ਪਹਿਲਾਂ ਮੋਟਰ ਤੇ, ਫਿਰ ਪੀਂਦੇ ਆ।
ਨਹੀਂ ਨਹੀਂ ਗਾਂ ਪੀ,
ਆ ਜਾਓ।
ਭਰ ਕੇ ਪੀਣਾ
ਨਹੀਂ ਨਹੀਂ ਫਿਰ
ਹਾਂ, ਭਰ ਕੇ ਪੀਂਦੇ ਆ, ਜਾਓ।
ਪਹਿਲਾਂ ਪਾਣੀ ਆ, ਬਾਅਦ ਚ ਪੀਣਾ।
ਬਾਕੀ ਡਿਸਕਸ਼ਨ ਨਾਲ ਦੇ ਨਾਲ ਹੀ ਚੱਲਦੇ, ਕੋਈ ਆਪਾਂ ਘਰੋਂ ਪਲਾਨ ਨਹੀਂ ਕਰਕੇ ਆਏ ਵੀ ਕੀ ਕਰਨਾ ਕੀ ਨਹੀਂ,
ਆਹ ਸ਼ਾਟ, ਇੱਕ ਸ਼ਾਟ ਇੱਧਰ ਦਾ ਵੀ ਲੈਣਾ,
ਉਹ ਜਿਹੜਾ ਦੋਨਾਂ ਤੋਂ ਸਹੀ ਲੱਗਿਆ ਉਹ ਕਰ ਦਾਂਗੇ।
ਸਾਰਾ ਟਾਈਮ ਤੇ ਹੀ ਹੈ ਸਭ ਕੁਝ। ਬਾਕੀ ਸ਼ਾਰਟ ਲੈ ਕੇ ਫਿਰ ਤੁਹਾਨੂੰ ਮਿਲਦੇ ਆ ਅੱਗੇ। ਓਕੇ।
ਠੀਕ ਆ।
ਹਾਂ
Vlog ਦਾ ਨੇਮ ਹੋਊਗਾ ਮੋਟਰ ਤੇ ਫਨ ਸ਼ਨ। ਬਾਈ ਦਾ ਐਨ ਥੋੜਾ ਜਿਹਾ ਸੀਨ ਚ ਲੈ ਲੱਗਾ, ਬਾਈ ਉਹਨਾਂ ਕੋਲ ਬੈਠੇ ਆ ਅੱਜ।
ਕੱਲ ਭਾਈ ਉਹ ਵੀਡੀਓ ਦੇਖੀ ਇੰਸਟਾ ਤੇ, ਪਲੀਜ਼ my channel ਸ਼ੱਕਰਪਾਰਾ
ਬਾਕੀ ਕੋਈ ਚੱਕਰ ਨਹੀਂ, ਹਜੇ ਆਪਾਂ ਮਿਨੀ ਸਟਾਰਟ ਕੀਤਾ ਹਨਾ Vlog। ਉਹ ਤੇਰੀ ਭੈਣ ਦੀ, ਧਿਆਨ ਨਾਲ, ਧਿਆਨ ਨਾਲ ਚੱਕ ਮਾੜਾ ਜਿਹਾ ਦੇਖ ਕੇ ਭਰਾ, ਧਿਆਨ ਨਾਲ।
ਲੋੜਾ ਬਾਈ
ਬਾਕੀ ਕੋਈ ਗੱਲ ਨਹੀਂ ਵੀਰੇ,
ਬਣ ਗਿਆ Vlog,
ਬਣ ਕੇ
ਬਣ ਗਿਆ
ਬਣ ਗਿਆ Vlog.
ਵਲੌਗ।
Vlog ਜੀ, ਬਣ ਗਿਆ, ਬਣ ਗਿਆ। ਤੇ ਬਾਕੀ ਇਹ ਮਿਨੀ Vlog ਸੀਗਾ ਆਪਣਾ ਛੋਟਾ ਜਿਹਾ ਹਨਾ, ਇੱਕ ਕੋਸ਼ਿਸ਼ ਆ, ਠੀਕ ਆ, ਤੇ ਹਸਾਉਣ ਦੀ ਸਾਰਿਆਂ ਨੂੰ, ਠੀਕ ਆ ਮੇਰਾ ਵੀਰ। ਬਾਕੀ ਕੰਮ ਕੀਤਾ ਨਵਾਂ ਸਟਾਰਟ, ਹੁਣ ਤੁਸੀਂ ਪਿਆਰ ਦਿਓ ਹਨਾ, ਸਪੋਰਟ ਕਰਿਓ ਸਾਰੇ ਮੇਰੇ ਵੀਰ। ਬਾਕੀ ਚਲੋ ਚੱਕੋ ਬਈ ਗੱਡੀ, ਮੋੜੋ ਫੋਰਚੂਨਰ ਮੋੜੋ ਭੈਣ ਚ।
ਚਲੋ ਠੀਕ ਆ ਮਿੱਤਰੋ, ਬਾਕੀ ਹੱਸਦੇ ਵੱਸਦੇ ਰਹੋ।
ਬਾਕੀ ਠੀਕ ਆ ਬਾਈ,
ਬਾਕੀ ਕੋਈ ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਬਸ ਸਵਾਦ ਲੈਣਾ ਆ, ਮੈਮਰੀਜ਼
ਅਗਲੇ ਵਲੌਗ 'ਚ ਮਿਲਾਂਗੇ।
ਹਾਂ ਹਾਂ
ਕ੍ਰੀਏਟ ਕਰਨੀਆਂ ਨੇ ਆਪਾਂ ਕਿ ਯਾਰ ਜਦੋਂ ਵੱਡੇ ਹੋਈ ਆਪਾਂ ਦੇਖੀ ਵੀ ਆਹ ਕੁਝ ਵੀ ਕਰਦੇ ਹੁੰਦੇ ਸੀਗੇ।
ਹਾਂ
ਬਾਕੀ ਸਵਾਦ ਲਓ ਜ਼ਿੰਦਗੀ 'ਚ, ਤੁਸੀਂ ਵੀ ਇੰਜੋਏ ਕਰੋ, ਘੈਂਟ ਘੈਂਟ ਬਣਾਓ ਮੈਮਰੀਜ਼ ਆਪਣੀ।
ਠੀਕ ਆ।
ਬਾਕੀ
ਜੋਤ ਤੂੰ ਵੀ ਕਹਿ ਦੇ ਕੁਛ ਮੇਰਾ ਵੀਰ।
ਛੋਟੇ ਭਾਈ, ਤੂੰ ਕਹਿਣਾ ਚਾਹੁੰਦਾ ਕੁਝ?
ਬਾਕੀ ਭਾਈ ਮਤਲਬ ਸਪੋਰਟ ਕਰੋ ਬਾਈ ਨੂੰ।
ਹਾਂ, ਸਪੋਰਟ ਕਰੋ ਸਾਰਿਆਂ ਨੂੰ।
ਬਸ
ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਧੀਆ ਜਿਹੇ Vlog 'ਚ। ਬਾਕੀ ਹੱਸਦੇ ਵਸਦੇ ਰਹੋ, ਲਵ
ਓਕੇ ਜੀ।
ਗੁਰਦੁਆਰਾ ਸਾਹਿਬ ਮਿਲਾਂਗੇ।
you.